ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੰਤਜ਼ਾਰ ਜਿਹੜਾ ਹੈ ਖਤਮ ਹੋ ਚੁੱਕਿਆ ਹੈ। ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਸੀ ਕਿ ਉਹ ਕਦੋਂ ਬਾਹਰ ਆਉਣਗੇ, ਪਰ ਟੈਂਪਰੇਰੀ ਤਰੀਕੇ ਨਾਲ ਆਉਣਗੇ, ਕਿਉਂਕਿ ਸੈਕਸ਼ਨ ਪੰਦਰਾਂ ਦੇ ਅਕੋਰਡਿੰਗ ਟੈਂਪਰੇਰੀ ਤਰੀਕੇ ਦੇ ਨਾਲ ਬਾਹਰ ਆਉਣ ਦੀ ਇਜਾਜ਼ਤ ਮਿਲ ਚੁੱਕੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ। ਤਾਂ ਸਿੱਖ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵੱਡੇ ਮਾਰਜਨ ਦੇ ਨਾਲ ਖਡੂਰ ਸਾਹਿਬ ਤੋਂ ਜਿੱਤ ਹਾਸਲ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਸਹੁੰ ਚੁੱਕਣੀ ਸੀ। ਸੋ ਸੰਸਦ ਦੇ ਵਿੱਚ ਉਹਨਾਂ ਦਾ ਨਾਮ ਤਾਂ ਜ਼ਰੂਰ ਲਿੱਤਾ ਗਿਆ, ਨਾਮ ਜ਼ਰੂਰ ਗੂੰਜਿਆ, ਪਰ ਉਹ ਵੇਖਣ ਨੂੰ ਨਹੀਂ ਮਿਲਦੇ। ਤਾਂ ਉਸ ਤੋਂ ਬਾਅਦ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਰਹੇ ਨੇ ਜੇਲ੍ਹ ਤੋਂ, ਪਰ ਟੈਂਪਰੇਰੀ ਤੌਰ ਤੇ। ਸੋ ਪਰਸੋਂ ਪੰਜ ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣ ਜਾ ਰਹੇ ਨੇ। ਖਡੂਰ ਸਾਹਿਬ ਤੋਂ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਸੋ ਬਤੌਰ ਸਾਂਸਦ ਦੇ ਵਜੋਂ ਪਰਸੋਂ ਉਹ ਸਹੁੰ ਚੁੱਕਣਗੇ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਦੇ ਸਮੇਤ ਭਾਈ ਅੰਮ੍ਰਿਤਪਾਲ ਸਿੰਘ ਬੰਦ ਨੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜੀ ਪਟੀਸ਼ਨ ਪਾ ਕੇ ਮੁਲਾਕਾਤਾਂ ਤਾਂ ਕੀਤੀਆਂ ਗਈਆਂ, ਪਰ ਜੇਕਰ ਗੱਲ ਕੀਤੀ ਜਾਵੇ ਐਨਐਸਏ ਦੀ ਤਾਂ ਕਾਫੀ ਜ਼ਿਆਦਾ ਪੰਥਕ ਸ਼ਖਸੀਅਤਾਂ ਨੇ, ਧਾਰਮਿਕ ਸ਼ਖਸੀਅਤਾਂ ਨੇ ਕੋਸ਼ਿਸ਼ ਤਾਂ ਕੀਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੇ ਐਨਐਸਏ ਦੇ ਜਿਹੜੀ ਹੈ ਉਹਨੂੰ ਘਟਾ ਦਿੱਤਾ ਜਾਵੇ ਜਾਂ ਉਸ ਨੂੰ ਖਤਮ ਕਰ ਦਿੱਤਾ ਜਾਵੇ, ਪਰ ਫਿਲਹਾਲ ਅਜਿਹਾ ਵੇਖਣ ਨੂੰ ਨਹੀਂ ਮਿਲਿਆ। ਐਨਐਸਏ ਦੇ ਵਿੱਚ ਉਹਨਾਂ ਦੇ ਵਾਧਾ ਕਰ ਦਿੱਤਾ ਗਿਆ ਸੀ ਸਾਲ ਦਾ, ਤੇ ਉਹਨਾਂ ਦੇ ਸਾਥੀਆਂ ਦੇ ਐਨਐਸਏ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਸੀ। ਦੇਸ਼ ਵਿਦੇਸ਼ੀ ਪੱਧਰ ਤੇ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਐਨਐਸਏ ਨੂੰ ਘਟਾਉਣ ਨੂੰ ਲੈ ਕੇ, ਖਤਮ ਕਰਨ ਨੂੰ ਲੈ ਕੇ ਪੰਥਕ ਸ਼ਖਸੀਅਤਾਂ ਨੇ, ਜਿਹੜੇ ਸਾਂਸਦ ਨੇ, ਉਹਨਾਂ ਨੇ ਆਪਣੀਆਂ ਆਵਾਜ਼ਾਂ ਬੁਲੰਦ ਕੀਤੀਆਂ, ਪਰ ਫਿਲਹਾਲ ਕੁਝ ਅਜਿਹਾ ਵੇਖਣ ਨੂੰ ਨਹੀਂ ਮਿਲਿਆ ਕਿ ਉਹ ਪਰਮਾਨੈਂਟ ਤੌਰ ਤੇ ਉੱਥੋਂ ਬਾਹਰ ਆ ਸਕਣ ਜਾਂ ਉਹਨਾਂ ਨੂੰ ਰਿਲੀਫ ਮਿਲ ਸਕੇ ਐਨਐਸਏ ਤੋਂ। ਸੋ ਪਰ ਬੜੀ ਰਾਹਤ ਭਰੀ ਖਬਰ ਇਹ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਸਹੁੰ ਚੁੱਕਣ ਨੂੰ ਲੈ ਕੇ ਸਾਰੇ ਸੋਚ ਰਹੇ ਸੀ ਕਿ ਬਤੌਰ ਸਾਂਸਦ ਦੇ ਵਜੋਂ ਸਹੁੰ ਜੇਲ੍ਹ ਦੇ ਵਿੱਚੋਂ ਕਿਵੇਂ ਚੁੱਕਣਗੇ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਵੱਲੋਂ ਇੱਕ ਵੱਡੇ ਪੱਧਰ ਤੇ ਜਿਹੜੀ ਅੰਮ੍ਰਿਤ ਦੀ ਲਹਿਰ ਚਲਾਈ ਗਈ ਸੀ, ਉਸ ਦੇ ਤਹਿਤ ਬਹੁਤ ਸਾਰੇ ਜਿਹੜੇ ਘਰਾਂ ਦੇ ਨੌਜਵਾਨ ਨੇ ਉਹਨਾਂ ਨੇ ਨਸ਼ੇ ਨੂੰ ਪਿੱਠ ਦਿਖਾ ਕੇ ਅੰਮ੍ਰਿਤ ਹੈ ਜਿਹੜਾ ਛਕਿਆ ਸੀਗਾ, ਗੁਰੂ ਦਾ ਬਾਣਾ ਸੀ ਉਸ ਨੂੰ ਧਾਰਨ ਕੀਤਾ ਸੀ। ਤਾਂ ਬੜੀ ਗੱਲ ਸੀ, ਉਹਨਾਂ ਦੇ ਵੱਲੋਂ ਬੜੀ ਮੁਹਿੰਮ ਚਲਾਈ ਗਈ ਸੀ। ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਨ ਦੇ ਵਿੱਚ ਹੁਣ ਸਿੱਖ ਨੌਜਵਾਨਾਂ ਨੂੰ ਲੈ ਕੇ ਕੀ ਪਲਾਨਸ ਨੇ, ਉਹਨਾਂ ਨੂੰ ਨੇਪਰੇ ਚਾੜਨਾ ਬੜੀ ਗੱਲ ਹੈ ਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਵੀ ਉਹਦੇ ਵਿੱਚ ਇੱਕ ਮਕਸਦ ਰਹਿ ਜਾਂਦਾ ਹੈ। ਪਰ ਸਰਕਾਰ ਇਸ ਨੂੰ ਕਿਵੇਂ ਵੇਖਦੀ ਹੈ ਜਾਂ ਕਦੋਂ ਤੱਕ ਉਹਨਾਂ ਨੂੰ ਪਰਮਾਨੈਂਟ ਤਰੀਕੇ ਨਾਲ ਬਾਹਰ ਕੱਢਦੀ ਹੈ, ਇਹ ਵੀ ਬਹੁਤ ਜ਼ਿਆਦਾ ਅਹਿਮ ਹੋ ਜਾਂਦਾ ਹੈ। ਪਰ ਟੈਂਪਰੇਰੀ ਤਰੀਕੇ ਦੇ ਨਾਲ ਉਹ ਪਰਸੋਂ ਪੰਜ ਜੁਲਾਈ ਨੂੰ ਬਾਹਰ ਆ ਰਹੇ ਨੇ ਤੇ ਸਹੁੰ ਚੁੱਕ ਰਹੇ ਨੇ, ਕਿਉਂਕਿ ਜੋ ਉਹਨਾਂ ਨੇ ਪਲਾਨ ਕੀਤੇ ਨੇ ਉਹ ਉਦੋਂ ਹੀ ਨੇਪਰੇ ਚੜ੍ਹ ਸਕਦੇ ਨੇ। ਸੋ ਬਤੌਰ ਸਾਂਸਦ ਦੇ ਵਜੋਂ ਵੀ ਜਿੱਤ ਕੇ ਉਹ ਕੀ ਜਿਹੜਾ ਆਪਣਾ ਸਿਆਸੀ ਅਗਲਾ ਕਦਮ ਰੱਖਣ ਜਾ ਰਹੇ ਨੇ, ਉਹ ਕੁਝ ਕੁ ਦੇਰ ਦੇ ਵਿੱਚ ਸਾਹਮਣੇ ਆਵੇਗਾ। ਫਿਲਹਾਲ ਨਿਗਾਹਾਂ ਜਿਹੜੀਆਂ ਬਣੀਆਂ ਹੋਈਆਂ ਸੀ, ਟਿਕੀਆਂ ਹੋਈਆਂ ਸੀ ਕਿ ਉਹ ਕਦੋਂ ਬਾਹਰ ਆਉਂਦੇ ਨੇ, ਕਿਵੇਂ ਸਹੁੰ ਚੁੱਕਣਗੇ। ਤਾਂ ਪੰਦਰਾਂ ਸੈਕਸ਼ਨ ਦੇ ਅਕੋਰਡਿੰਗਲੀ ਟੈਂਪਰੇਰੀ ਤੌਰ ਤੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਮਿਲ ਚੁੱਕੀ ਹੈ, ਜਿਸ ਦੇ ਨਾਲ Sikh ਸੰਗਤਾਂ ਦੇ ਵਿੱਚ ਕਾਫੀ ਹੱਦ ਤੱਕ ਖੁਸ਼ੀ ਦੀ ਲਹਿਰ ਵੀ ਵੇਖਣ ਨੂੰ ਮਿਲ ਰਹੀ ਹੈ। ਸੋ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਉਦੋਂ ਬਾਅਦ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਸੀਟ ਤੇ ਲੜਨ ਦਾ ਐਲਾਨ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਬਰਨਾਲਾ ਸੀਟ ਹੈ ਜਿਹੜੀ, ਉਹ ਵੀ ਚਰਚ ਜਿਹੜੀ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਸੀ। ਸੋ ਬੜੀ ਗੱਲ ਇਹ ਹੈ ਕਿ ਜਿਹੜੇ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਵੱਲੋਂ ਚੋਣਾਂ ਲੜੀਆਂ ਜਾ ਰਹੀਆਂ ਨੇ ਤੇ ਉਹ ਬਤੌਰ ਸਾਂਸਦ ਦੇ ਵਜੋਂ ਉਹਨਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਫਿਲਹਾਲ ਜਿੱਤੇ ਹੋਏ ਨੇ। ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜੇ ਉਹਨਾਂ ਦੇ ਆਈਡੀਆਜ਼ ਨੇ ਜਾਂ ਨੌਜਵਾਨੀ ਨੂੰ ਲੈ ਕੇ ਜੋ ਵੀ ਪਲਾਨਸ ਨੇ, ਉਹਨਾਂ ਨੂੰ ਉਹ ਅਮਲੀ ਜਾਮਾ ਕਿਵੇਂ ਪਹਿਨਾਉਂਦੇ ਨੇ, ਉਹ ਫਿਲਹਾਲ ਵੇਖਣ ਵਾਲਾ ਹੋਵੇਗਾ। ਪਰ ਉਹ ਇੰਤਜ਼ਾਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੇਖਣ ਦਾ ਸੀ, ਉਹ ਮੁੱਕ ਚੁੱਕਿਆ ਹੈ। ਤੇ ਜੇਕਰ ਗੱਲ ਕਰੀਏ ਹੁਣ ਪਰਿਵਾਰਕ ਮੈਂਬਰਾਂ ਦੀ, ਜੋ ਕਿ ਪਹਿਲਾਂ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤ ਕਰਦੇ ਸੀ, ਤੇ ਹੁਣ ਉਹ ਕਿਹਾ ਜਾ ਰਿਹਾ ਹੈ ਕਿ ਉਹ ਜਲਦ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਦੇ ਲਈ ਜਾ ਰਹੇ ਨੇ ਤੇ ਉਹਨਾਂ ਦੀ ਪਤਨੀ ਦੀਆਂ ਤਸਵੀਰਾਂ ਵੀ ਇੱਕ ਰਿਕਸ਼ਾ ਤੇ ਬੈਠੇ ਹੋਏ ਸਾਹਮਣੇ ਆਈਆਂ ਨੇ ਕਿ ਉਹ ਉਹ ਵੀ ਮਿਲਣ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ। ਸੋ ਪਰਿਵਾਰ ਲਗਾਤਾਰ ਪਹਿਲਾਂ ਗੁਜ਼ਾਰਿਸ਼ ਲਗਾਉਂਦਾ ਸੀ ਮਿਲਣ ਦੇ ਲਈ, ਸੋ ਹੁਣ ਉਹ ਇਹ ਵੀ ਕਿਹਾ ਜਾ ਸਕਦਾ ਕਿ ਉਹ ਮਿਲ ਪਾਉਣਗੇ ਉਹਨਾਂ ਨੂੰ। ਸੋ ਪਰਸੋਂ ਦਾ ਦਿਨ ਰੱਖਿਆ ਗਿਆ, ਮਿੱਥਿਆ ਗਿਆ, ਭਾਈ ਅੰਮ੍ਰਿਤਪਾਲ ਸਿੰਘ ਆ ਰਹੇ ਨੇ ਬਾਹਰ ਤੇ ਬਤੌਰ ਖਡੂਰ ਸਾਹਿਬ ਤੋਂ ਸਾਂਸਦ ਦੇ ਵਜੋਂ ਜਿਹੜੀ ਸਹੁੰ ਹੈ ਉਹ ਚੁੱਕਣ ਜਾ ਰਹੇ ਨੇ।